ਗੁਰਮੁਖ ਪਿਆਰਿਓ, ਵਿਸਾਖੀ ਤੇ ਮਹਾਪਰਲੋ ਕਿਉਂ ਹੋਣ ਜਾ ਰਹੀ ਹੈ? ਸੱਚ ਸੁਣ ਕੇ ਹੋਸ਼ ਉੱਡ ਜਾਣਗੇ ਤੁਹਾਡੇ। ਸੰਤ ਹੰਸਾਲੀ ਵਾਲੇ ਕਿਉਂ ਬੋਲਦੇ ਸੀ, ਸੰਭਲ ਜਾਓ ਨਹੀਂ ਤੇ ਬਾਰਾਂ ਕੋਹ ਤੇ ਦੀਵੇ ਜਗਣੇ ਨੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸੰਗਤ ਜੀ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਆ ਰਹੀ ਹੈ ਤੇ ਆਪਾਂ ਸਾਰੇ ਜਣੇ ਵਿਸਾਖੀ ਤੇ ਇਕੱਤਰਿਤ ਹੁੰਦੇ ਹਾਂ, ਜੋੜ ਮੇਲੇ ਮਨਾਏ ਜਾਂਦੇ ਆ। ਸਾਧ ਸੰਗਤ, ਖਾਲਸੇ ਦੇ ਪਾਵਨ ਪ੍ਰਗਟ ਦਿਵਸ ਦੀਆਂ ਬਹੁਤ ਜ਼ਿਆਦਾ ਜੇ ਆਪਾਂ ਵੇਖੀਏ ਤੇ ਸਾਧ ਸੰਗਤ ਬਹੁਤ ਆਸੇ-ਪਾਸੇ ਗੁਰੂ ਘਰਾਂ ਦੇ ਵਿੱਚ ਸਮਾਗਮ ਵੀ ਹੁੰਦੇ ਨੇ, ਪ੍ਰੋਗਰਾਮ ਵੀ ਹੁੰਦੇ ਨੇ। ਸੋ ਸਾਧ ਸੰਗਤ, ਮੈਂ ਬੇਨਤੀ ਕਰਕੇ ਧਿਆਨ ਦਿਵਾਵਾਂ, ਖਾਲਸੇ ਦਾ ਪਾਵਨ ਪ੍ਰਗਟ ਦਿਵਸ ਸੋਲਾਂ ਸੌ ਨੜਿਨਵੇਂ ਦੀ ਉਹ ਵਿਸਾਖੀ ਜਦੋਂ ਸਤਿਗੁਰਾਂ ਨੇ ਪੰਜ ਸੀਸ ਲੈ ਕੇ ਉਹਨਾਂ ਪੰਜਾਂ ਨੂੰ ਸਿੱਖੀ ਦਿੱਤੀ, ਪੰਜ ਸੀਸ ਲੈ ਕੇ ਉਹਨਾਂ ਨੂੰ ਸਿੱਖੀ ਦੀ ਬਖਸ਼ਿਸ਼ ਕੀਤੀ। ਸਾਧ ਸੰਗਤ, ਇਹ ਮੈਂ ਫਿਰ ਬੇਨਤੀ ਕਰਕੇ ਧਿਆਨ ਦਿਵਾਵਾਂ ਕਿ ਆਪਾਂ ਵਿਸਾਖੀ ਮਨਾਉਂਦੇ ਹਾਂ, ਬਹੁਤ ਚੰਗੀ ਗੱਲ ਹੈ, ਅੱਛੀ ਗੱਲ ਹੈ ਜੀ, ਵਿਸਾਖੀ ਮਨਾਓ, ਪਰ ਇਕੱਲਾ ਇਹ ਕਹਿ ਕੇ ਵੀ ਸਤਿਗੁਰਾਂ ਨੇ ਜੀ ਖਾਲਸੇ ਪੰਥ ਦੀ ਸਥਾਪਨਾ ਕੀਤੀ ਜੀ, ਖਾਲਸਾ ਸਜਾਇਆ, ਸਤਿਗੁਰਾਂ ਨੇ ਵਿਸਾਖੀ ਤੇ ਬੜੀ ਵੱਡੀ ਕਿਰਪਾ ਕੀਤੀ ਜੀ, ਬੜੀ ਵੱਡੀ ਰਹਿਮਤ ਕੀਤੀ, ਇਹ ਕਹਿ ਕੇ ਸੁਣ ਕੇ ਬੰਦ ਨਾ ਹੋ ਜਾਇਆ ਕਰੋ। ਸਾਧ ਸੰਗਤ, ਉਹਨੂੰ ਮੰਨੋ ਵੀ, ਉਹਨੂੰ ਅਪਣਾਓ ਵੀ। ਔਰ ਜਦੋਂ ਇਤਿਹਾਸ ਬਦਲਿਆ, ਵਿਸਾਖੀ ਤੋਂ ਹੀ ਬਦਲਿਆ। ਸਤਿਗੁਰਾਂ ਨੇ ਖਾਲਸੇ ਨੂੰ ਇੱਕ ਪੂਰਨ ਰੂਪ ਦੇ ਦਿੱਤਾ ਵਿਸਾਖੀ ਤੇ। ਸਤਿਗੁਰਾਂ ਨੇ ਖਾਲਸੇ ਦਾ, ਸਿੱਖ ਦਾ ਇੱਕ ਜੀਵਨ ਹੀ ਬਦਲ ਦਿੱਤਾ ਵਿਸਾਖੀ ਤੇ। ਜਦੋਂ ਵੀ ਕੋਈ ਕੰਮ ਹੋਇਆ, ਤਬਦੀਲੀ ਆਈ ਹੈ ਤੇ ਵਿਸਾਖੀ ਤੇ ਹੀ ਆਈ ਹੈ, ਇਹ ਆਪਾਂ ਵੇਖ ਸਕਦੇ ਹਾਂ। ਵਿਸਾਖੀ ਤੋਂ ਪਹਿਲਾਂ ਜਾਂ ਵਿਸਾਖੀ ਵੇਲੇ ਤਬਦੀਲੀ ਆਉਂਦੀ ਹੈ। ਆਪਾਂ ਫਸਲ ਦੇਖਦੇ ਹਾਂ, ਫਸਲ ਵੀ ਵਿਸਾਖੀ ਤੇ ਆਉਂਦੀ ਹੈ। ਸਾਧ ਸੰਗਤ, ਆਪਾਂ ਫਸਲ ਵਾਢੀ ਜਿਹੜੀ ਹੈ ਵਿਸਾਖੀ ਤੋਂ ਸ਼ੁਰੂ ਕਰਦੇ ਹਾਂ। ਅੱਜ ਕੱਲ੍ਹ ਤੇ ਪਹਿਲਾਂ ਹੀ ਹੋਣ ਲੱਗ ਗਿਆ। ਪਹਿਲਾਂ ਵਾਲੇ ਬਜ਼ੁਰਗ ਦੱਸਦੇ ਸੀ ਵਿਸਾਖੀ ਵਾਲੇ ਦਿਨ ਵਾਢੀ ਪੈਂਦੀ ਹੁੰਦੀ ਸੀ, ਦਾਤੀ ਲੱਗਦੀ ਸੀ ਫਸਲ ਨੂੰ, ਉਦੋਂ ਵਾਢੀ ਸ਼ੁਰੂ ਹੁੰਦੀ ਸੀ। ਅਰਦਾਸ ਕਰਕੇ ਬੜਾ ਚਾਅ ਹੁੰਦਾ ਸੀ ਵੀ ਅੱਜ ਵਾਢੀ ਸ਼ੁਰੂ ਹੋ ਗਈ। ਇੱਕ ਦੂਜੇ ਦੇ ਖੇਤ ਬੰਨੇ ਜਿਹੜਾ ਬੀੜੀਆਂ 'ਤੇ ਕੰਮ ਕਰਨ ਜਾਂਦੇ ਹੁੰਦੇ ਸੀ ਵੀ ਅੱਜ ਭਾਈ ਤੁਸੀਂ ਸਾਡੇ ਕਰਾਵਾਂਗੇ, ਕੱਲ੍ਹ ਨੂੰ ਤੁਸੀਂ ਸਾਡੇ ਕਰਾਇਓ। ਇੱਦਾਂ ਕੰਮ ਚੱਲਦਾ ਹੁੰਦਾ ਸੀ, ਪਿਆਰ ਇੱਕ ਸਾਂਝਾ ਸੀ। ਚਲੋ ਉਹ ਸਮੇਂ ਸਮੇਂ ਨਾਲ ਚੀਜ਼ਾਂ ਬਦਲ ਗਈਆਂ, ਪਰ ਮੈਂ ਬੇਨਤੀ ਕਰਾਂ ਵੀ ਜਦੋਂ ਵੀ ਕੋਈ ਸਮਾਂ ਬਦਲਿਆ ਨਾ ਪਿਆਰਿਓ, ਵਿਸਾਖੀ ਤੋਂ ਹੀ ਬਦਲਿਆ। ਇੱਕ ਬਹੁਤ ਜ਼ਿਆਦਾ ਰੌਲਾ ਜਿਹੜਾ ਅੱਜ ਕੱਲ੍ਹ ਦੇ ਸਮੇਂ ਵਿੱਚ ਪੈ ਰਿਹਾ ਹੈ, ਕਿਹਾ ਜਾ ਰਿਹਾ ਕਿ ਮਹਾਪਰਲੋ ਆ ਰਹੀ ਹੈ ਵਿਸਾਖੀ ਤੇ, ਮਹਾਪਰਲੋ ਦਾ ਸਾਹਮਣਾ ਜਿਹੜਾ ਉਹ ਸਾਨੂੰ ਕਰਨਾ ਪਏਗਾ। ਪਰ ਸਾਧ ਸੰਗਤ, ਉਸ ਦੇ ਬਾਰੇ ਵਿਚਾਰਾਂ ਤੇ ਬਹੁਤ ਹੋ ਰਹੀਆਂ ਨੇ, ਪਰ ਹਲੇ ਕੋਈ ਪੱਕਾ ਕਨਫਰਮ ਜਿਹੜਾ ਉਹ ਨਹੀਂ ਹੈਗਾ। ਹਾਲੇ ਤੱਕ ਤੇ ਲੋਕਾਂ ਨੇ ਉਨੱਤੀ ਮਾਰਚ ਦਾ ਹੀ ਜਿਹੜਾ ਤੈਅ ਕੀਤਾ ਹੋਇਆ, ਉਨੱਤੀ ਮਾਰਚ ਨੂੰ ਖਤਮ ਹੋ ਰਹੀ ਹੈ ਦੁਨੀਆ, ਉਨੱਤੀ ਮਾਰਚ ਨੂੰ ਐਂ ਹੋ ਰਿਹਾ ਜੀ, ਆਹ ਹੋ ਰਿਹਾ ਜੀ, ਆਹ ਹੋਣ ਜਾ ਰਿਹਾ। ਸਾਧ ਸੰਗਤ, ਇਹਨਾਂ ਚੀਜ਼ਾਂ ਦੇ ਜਿਹੜੇ ਰੌਲੇ ਨੇ ਉਹ ਬਾਖੂਬੀ ਹਜੇ ਤੱਕ ਪਏ ਹੋਏ ਨੇ। ਸੋ ਮੈਂ ਇਹਨਾਂ ਚੀਜ਼ਾਂ ਨਾਲ ਬਿਲਕੁਲ ਵੀ ਸਹਿਮਤ ਨਹੀਂ ਹਾਂ। ਮੈਂ ਸਹਿਮਤ ਕਿਉਂ ਨਹੀਂ? ਮੈਂ ਸਹਿਮਤ ਇਸ ਕਰਕੇ ਨਹੀਂ ਹਾਂ ਕਿਉਂਕਿ ਸਾਧ ਸੰਗਤ, ਜੇਕਰ ਪਰਮਾਤਮਾ ਨੇ ਚਾਹਿਆ ਤੇ ਉਨੱਤੀ ਮਾਰਚ ਤੇ ਬਹੁਤ ਦੂਰ ਦੀ ਗੱਲ ਹੈ ਤੇ ਬਹੁਤ ਘੱਟ ਸਮੇਂ ਦੇ ਵਿੱਚ ਸਭ ਕੁਝ ਹੋ ਸਕਦਾ ਹੈ, ਬਹੁਤ ਘੱਟ ਸਮੇਂ 'ਚ ਹੋ ਸਕਦਾ ਹੈ ਤੇ ਬਹੁਤ ਹੀ ਰੇਅਰ ਸਮੇਂ ਦੇ ਵਿੱਚ ਹੋ ਸਕਦਾ ਹੈ। ਪਰ ਸਤਿਗੁਰੂ ਹਜੇ ਸ਼ਾਇਦ ਉਹ ਨਹੀਂ ਕਰਨਗੇ ਮੇਰੇ ਹਿਸਾਬ 'ਚ ਵੀ ਹਜੇ ਕੋਈ ਮਹਾਪਰਲੋ ਦੇ ਨਾਲ ਦੁਨੀਆ ਦਾ ਨੁਕਸਾਨ ਨਹੀਂ ਹੋਣਾ, ਕਿਉਂਕਿ ਜੇ ਸਤਿਗੁਰੂ ਹਜੇ ਨਹੀਂ ਕਰ ਰਹੇ ਤਾਂ ਇਹਦਾ ਮਤਲਬ ਇਹ ਹੈ ਕਿ ਉਹ ਕਿਸੇ ਚੀਜ਼ ਨੂੰ ਉਡੀਕ ਰਹੇ ਨੇ ਜਾਂ ਫਿਰ ਸਾਨੂੰ ਇੱਕ ਸਮਾਂ ਦੇ ਰਹੇ ਨੇ ਕਿ ਸਿੱਖਾ ਹਜੇ ਵੀ ਮੌਕਾ ਹੈ, ਹਜੇ ਵੀ ਤੂੰ ਸਮਝ ਸਕਦਾ ਹੈ, ਹਜੇ ਵੀ ਤੂੰ ਆਪਣੇ ਜੀਵਨ ਨੂੰ ਸੁਧਾਰ ਸਕਦਾ ਹੈ, ਤੂੰ ਬਚ ਸਕਦਾ ਤੇ ਬਚ ਸਕਦਾ ਹੈ, ਤੇਰੇ ਕੋਲੇ ਸਮਾਂ ਹੈ। ਪਰ ਨਹੀਂ, ਅਸੀਂ ਸਮਝਣ ਲਈ ਤਿਆਰ ਹੀ ਨਹੀਂ ਹਾਂ। ਸਾਧ ਸੰਗਤ, ਅਸੀਂ ਵਿਚਾਰਨ ਲਈ ਤਿਆਰ ਹੀ ਨਹੀਂ ਹਾਂ। ਮੈਂ ਕਈ ਵਾਰੀ ਆਪ ਜੀ ਨਾਲ ਬੇਨਤੀਆਂ ਵੀ ਸਾਂਝੀਆਂ ਕੀਤੀਆਂ ਕਿ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਭਾਈ ਸਮਾਂ ਥੋੜ੍ਹਾ ਹੀ ਹੈ, ਬਾਰਾਂ ਬਾਰਾਂ ਕੋਹ ਤੇ ਦੀਵਾ ਜਗਣਾ ਹੈ, ਕਿਉਂਕਿ ਸਮਾਂ ਜਿਹੜਾ ਐਸਾ ਹੈ ਹਲੇ ਵੀ ਜੇ ਤੁਸੀਂ ਰੱਬ ਨਾਲ ਨਹੀਂ ਜੁੜੇ, ਪਰਮਾਤਮਾ ਨਾਲ ਨਹੀਂ ਜੁੜੇ, ਤੇ ਕਹਿੰਦੇ ਭਾਈ ਜੁੜ ਜਾਓ, ਤੇ ਨਹੀਂ ਪਰ ਕਹਿੰਦੇ ਉਹ ਸਮਾਂ ਜਿਹੜਾ ਨਾ ਸਾਨੂੰ ਪਛਤਾਉਣ ਦਾ ਸਮਾਂ ਮਿਲੇਗਾ, ਅਸੀਂ ਪਛਤਾਵਾਂਗੇ, ਪਛਤਾਵਾ ਕੀਤਿਆਂ ਫਿਰ ਕੁਝ ਹੱਥ ਨਹੀਂ ਲੱਗਦਾ, ਪਛਤਾਵਾ ਕੀਤਿਆਂ ਫਿਰ ਕੁਝ ਹੱਥ ਨਹੀਂ ਲੱਗਦਾ। ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ, ਪਛਤਾਵਾ, ਚਿੰਤਾ ਤੇ ਇੱਕ ਭੁੱਖ, ਇਹ ਸਭ ਤੋਂ ਵੱਡੇ ਰੋਗ ਨੇ। ਸੋ ਮੇਰੇ ਕਹਿਣ ਦੀ ਭਾਵ ਜਿਹੜੀ ਹੈ ਉਹ ਸਭ ਤੋਂ ਵੱਡੀ ਗੱਲ ਇਹ ਵੇ ਕਿ ਸਾਧ ਸੰਗਤ, ਸਮਾਂ ਬਹੁਤ ਨੇੜੇ ਹੈ, ਸਾਨੂੰ ਹਜੇ ਵੀ ਬਦਲਣਾ ਚਾਹੀਦਾ। ਜੇ ਅਸੀਂ ਕਹੀਏ ਭਾਈ ਗੁਰੂ ਘਰ ਜਾਇਆ ਕਰੋ, ਸਤਿਗੁਰੂ ਦੀ ਪਾਵਨ ਬਾਣੀ ਨਾਲ ਜੁੜੋ, ਨਹੀਂ ਜੀ ਹਜੇ ਤੇ ਸਮਾਂ ਬਹੁਤ ਪਿਆ। ਜਵਾਬ ਇਹ ਮਿਲਦਾ ਜੀ, ਕਹੋ ਭਾਈ ਅੰਮ੍ਰਿਤ ਛਕ ਲਓ, ਕਹਿੰਦੇ ਨਹੀਂ ਜੀ ਪਰ ਅੰਮ੍ਰਿਤ ਛਕਾਂਗੇ ਜੀ, ਹਜੇ ਮੁੰਡੇ ਦਾ ਵਿਆਹ ਪਿਆ ਜੀ। ਮੈਂ ਕਿਹਾ ਜੀ ਮੁੰਡੇ ਦੇ ਵਿਆਹ ਨਾਲ ਅੰਮ੍ਰਿਤ ਛਕਣ ਦਾ ਕੀ ਕਨੈਕਸ਼ਨ ਹੈ? ਕਹਿੰਦੇ ਜੀ ਉੱਥੇ ਫਿਰ ਪੀਤੀ ਖਾਧੀ ਜਾਂਦੀ ਹੈ ਜੀ, ਉੱਥੇ ਫਿਰ ਸਾਡੇ ਉੱਤੇ ਫਿਰ ਐਵੇਂ ਰਿਸ਼ਤੇਦਾਰ ਪ੍ਰੈਸ਼ਰ ਪਾਉਂਦੇ ਆ ਵੀ ਜੇ ਤੂੰ ਨਾ ਪੀਤੀ ਤੈਨੂੰ ਖੁਸ਼ੀ ਕਾਹਦੀ। ਮੈਂ ਕਿਹਾ ਹੈਰਾਨਗੀ ਦੀ ਗੱਲ ਹੈ ਵੀ ਪੀਣਾ ਖਾਣਾ ਤੇ ਉਹਦੇ ਲਈ ਅਸੀਂ ਅੰਮ੍ਰਿਤ ਨੂੰ ਧੱਕ ਰਹੇ ਹਾਂ ਇੱਕ ਜ਼ਹਿਰ ਖਾਣ ਦੇ ਲਈ। ਅਸੀਂ ਸ਼ਰਾਬ ਦੀ ਬੋਤਲ ਖਰੀਦਦੇ ਹਾਂ, ਸ਼ਰਾਬ ਦੀ ਬੋਤਲ 'ਤੇ ਬਕਾਇਦਾ ਲਿਖਿਆ ਹੁੰਦਾ ਇਹ ਸਿਹਤ ਲਈ ਹਾਨੀਕਾਰਕ ਹੈ, ਪਰ ਫਿਰ ਵੀ ਅਸੀਂ ਪੀ ਰਹੇ ਹਾਂ। ਕੋਈ ਸ਼ਰਾਬ ਜਾਂ ਕੋਈ ਨਸ਼ਾ ਆਦਿ ਕਿਸੇ ਕੁੱਤੇ ਬਿੱਲੇ ਨੂੰ ਜਾਂ ਕਿਸੇ ਜਾਨਵਰ ਨੂੰ ਤੁਸੀਂ ਪਿਆਓਗੇ ਸਾਹਮਣੇ ਰੱਖ ਕੇ, ਕੀ ਉਹ ਪੀਏਗਾ? ਪਰ ਮਨੁੱਖ ਦੇਖੋ ਕਿੱਡਾ ਆਲਸੀ ਹੈ ਜੀ, ਇਹ ਪੀ ਰਿਹਾ, ਉਹਨਾਂ ਗੰਦੀਆਂ ਚੀਜ਼ਾਂ ਨੂੰ ਆਪਣੇ ਅੰਦਰ ਲੰਘਾ ਰਿਹਾ। ਤੁਸੀਂ ਆਪ ਸੋਚੋ ਵੀ ਮਨੁੱਖ ਕਿੱਡਾ ਵੱਡਾ ਲਾਲਸੀ ਹੋ ਗਿਆ, ਮਨੁੱਖ ਕਿੱਡਾ ਵੱਡਾ ਜਿਹੜਾ ਹੈ ਆਪਣੇ ਆਪ ਦੇ ਵਿੱਚ ਇਹ ਭਰਮ ਪਾਲ ਕੇ ਬੈਠਾ ਵੀ ਸ਼ਾਇਦ ਇਹਨਾਂ ਚੀਜ਼ਾਂ ਨਾਲ ਮੇਰਾ ਭਲਾ ਹੋਏਗਾ। ਇਹਨਾਂ ਚੀਜ਼ਾਂ ਨਾਲ ਭਲਾ ਭੁਲਾ ਨਹੀਂ ਹੋਣਾ, ਇਹਨਾਂ ਚੀਜ਼ਾਂ ਨਾਲ ਤੇ ਬਰਬਾਦੀ ਹੋਣੀ ਹੈ। ਪਰ ਨਹੀਂ, ਮਨੁੱਖ ਸਮਝਣ ਲਈ ਤਿਆਰ ਹੀ ਹੈ ਨਹੀਂ, ਇਹ ਤੇ ਸਮਝ ਹੀ ਨਹੀਂ ਰਿਹਾ। ਚਲੋ ਖੈਰ, ਮੈਂ ਬੇਨਤੀ ਕਰਕੇ ਆਪ ਜੀ ਦਾ ਫਿਰ ਧਿਆਨ ਦਿਵਾਵਾਂ ਕਿ ਸਮਾਂ ਥੋੜ੍ਹਾ ਹੈ, ਪਰ ਅਸੀਂ ਸਮੇਂ ਦੀ ਕਦਰ ਨਹੀਂ ਕਰ ਰਹੇ, ਸਮੇਂ ਨੂੰ ਸਮਝ ਹੀ ਨਹੀਂ ਰਹੇ। ਅਸੀਂ ਮਜ਼ਾਕ ਦੇ ਵਿੱਚ ਇਹ ਗੱਲਾਂ ਲੈਤੀਆਂ ਹੋਈਆਂ ਨੇ ਵੀ ਐਂ ਥੋੜ੍ਹੀ ਹੋਣ ਲੱਗਿਆ ਜੀ। ਕਰੋਨਾ ਤੁਹਾਨੂੰ ਯਾਦ ਹੋਏਗਾ ਵੀ ਕਰੋਨਾ ਜਦੋਂ ਆਇਆ ਸੀ, ਇੱਕਦਮ ਹੀ ਆਪਾਂ ਨੂੰ ਭਾਜੜਾਂ ਪੈ ਗਈਆਂ ਸੀ, ਨਾ ਤੇ ਘਰਾਂ ਦੇ ਵਿੱਚ ਰਾਸ਼ਨ ਸੀ, ਨਾ ਪੈਸਾ ਸੀ, ਤੇ ਲੋਕ ਸਾਡੇ ਤੋਂ ਕਿਸ਼ਤਾਂ ਮੰਗਦੇ ਸੀ ਜਿਨ੍ਹਾਂ ਨੇ ਲੋਨ ਕਰਾਏ ਹੋਏ ਸੀ ਜਾਂ ਫਿਰ ਗੱਡੀਆਂ ਕਢਾਈਆਂ ਹੋਈਆਂ। ਯਾਦ ਹੈ ਨਾ ਤੁਹਾਨੂੰ, ਸਮਾਂ ਭੁੱਲ ਤਾਂ ਨਹੀਂ ਗਏ। ਜਿਹੜੇ ਲੋਕ ਆਪਣੇ ਘਰਾਂ ਤੋਂ ਬਾਹਰ ਬੈਠੇ ਸੀ, ਉਹਨਾਂ ਨੇ ਆਪਣੇ ਹੀ ਘਰ ਨੂੰ ਵਾਪਸ ਆਉਣ ਲਈ ਡੌਂਕੀਆਂ ਲਾ ਦਿੱਤੀਆਂ ਜੀ। ਆਪਾਂ ਬਾਹਰਲੇ ਦੇਸ਼ਾਂ ਨੂੰ ਜਾਣ ਲਈ ਡੌਂਕੀਆਂ ਲਾਉਂਦੇ ਹਾਂ, ਉਹਨਾਂ ਨੇ ਆਪਣੇ ਘਰਾਂ ਨੂੰ ਮੁੜਨ ਲਈ ਡੌਂਕੀਆਂ ਲਾ ਦਿੱਤੀਆਂ। ਇੱਕ ਸਟੇਟ ਤੋਂ ਚਾਹੇ ਦੂਜੀ ਸਟੇਟ ਹੋਵੇ, ਚਾਹੇ ਪੰਜਾਹ ਸੱਠ ਕਿਲੋਮੀਟਰ ਦਾ ਸਫ਼ਰ ਹੋਵੇ, ਪੈਦਲ ਹੀ ਨਿਕਲ ਪਏ ਉਹ ਲੋਕ। ਦੱਸੋ ਅਸੀਂ ਸਮਾਂ ਲੰਘਾਇਆ ਕਿ ਨਹੀਂ ਲੰਘਾਇਆ? ਇੱਦੋਂ ਵੀ ਮਾੜਾ ਸਮਾਂ ਆਉਣ ਵਾਲਾ ਹੈ। ਮਹਾਂਪੁਰਖ ਕਹਿੰਦੇ ਭਾਈ ਤੁਸੀਂ ਹਲੇ ਵੀ ਸਮਝ ਜਾਓ ਪਰਮਾਤਮਾ। ਹੁਣ ਕਈਆਂ ਦਾ ਸਵਾਲ ਨਾ ਵੀ ਅਸੀਂ ਕੀ ਕਰੀਏ ਜੀ, ਪਰਮਾਤਮਾ ਅੱਗੇ ਅਰਦਾਸ ਕਰੋ, ਸਤਿਗੁਰੂ ਨੂੰ ਅਰਦਾਸ ਬੇਨਤੀ ਕਰੋ ਕਿ ਸੱਚੇ ਪਾਤਸ਼ਾਹ ਕਿਰਪਾ ਰੱਖਿਓ ਸਾਡੇ ਤੇ, ਇਹੋ ਜਿਹਾ ਸਮਾਂ ਜੇ ਆਵੇ ਤਾਂ ਉਸ ਨੂੰ ਝੱਲਣ ਦੀ ਸਮਰੱਥਾ ਬਖਸ਼ਿਓ, ਬਖਸ਼ਿਸ਼ ਕਰਿਓ, ਅਸੀਂ ਕੋਈ ਆਪ ਜੀ ਤੋਂ ਦੂਰ ਨਾ ਜਾਈਏ, ਆਪ ਜੀ ਦੇ ਨੇੜੇ ਰਹੀਏ, ਸਤਿਗੁਰੂ ਕਿਰਪਾ ਕਰਿਓ। ਸਰਬੱਤ ਦੇ ਭਲੇ ਦੀਆਂ ਅਰਦਾਸਾਂ ਕਰੀਏ ਗੁਰੂ ਨਾਲ ਜੁੜ ਕੇ, ਤੇ ਸਤਿਗੁਰੂ ਹੋ ਸਕਦਾ ਸਾਡੇ ਤੇ ਕਿਰਪਾ ਕਰ ਦੇਣ ਪਿਆਰਿਓ, ਸਤਿਗੁਰੂ ਸਾਡੇ ਤੇ ਰਹਿਮਤ ਕਰ ਦੇਣ। ਸਾਧ ਸੰਗਤ ਇਹਨਾਂ ਚੀਜ਼ਾਂ ਨੂੰ ਸਮਝੇ। ਆਤਮ ਰਾਮ ਪ੍ਰਗਾਸ ਗੁਰ ਤੇ ਹੋਵੈ, ਹਉਮੈ ਮੈਲ ਲਾਗੀ ਗੁਰ ਸ਼ਬਦੀ ਖੋਵੈ। ਇਹ ਗੱਲ ਯਾਦ ਰੱਖਿਓ ਵੀ ਸਤਿਗੁਰੂ ਨੇ ਪਾਵਨ ਬਾਣੀ ਵਿੱਚੋਂ ਸਾਫ਼ ਤੌਰ ਤੇ ਉਦਾਹਰਨਾਂ ਜਿਹੜੀਆਂ ਨੇ ਦਿੱਤੀਆਂ ਨੇ ਕਿ ਭਲਿਆ ਗੁਰੂ ਦੇ ਸ਼ਬਦ ਦੇ ਰਾਹੀਂ ਵੱਡੇ ਵੱਡੇ ਜਿਹੜੇ ਤੇਰੇ ਕਲੇਸ਼ ਨੇ ਉਹ ਕੱਟੇ ਜਾ ਸਕਦੇ ਨੇ ਤੇ ਤੇਰੇ ਉੱਤੇ ਜਮਾਂ ਦੀ ਮਾਰ ਵੀ ਨਹੀਂ ਪੈ ਸਕਦੀ। ਤੇ ਆਹ ਤੇ ਕੁਝ ਵੀ ਨਹੀਂ, ਅਤੇ ਥੋੜ੍ਹੀ ਜਿਹੀ ਗੱਲ ਹੈ, ਤੂੰ ਗੁਰੂ ਨਾਲ ਜੁੜ, ਸ਼ਬਦ ਦੀ ਕਮਾਈ ਕਰ ਤੇ ਸਤਿਗੁਰੂ ਤੇਤੋਂ ਮਾੜਾ ਸਮਾਂ ਵੀ ਟਾਲ ਦੇਣਗੇ। ਇੱਕ ਦੂਜੇ ਲਈ ਅਰਦਾਸ ਕਰੀਏ ਸਾਧ ਸੰਗਤ, ਦੁਸ਼ਮਣ ਹੋਵੇ ਦੋਸਤ ਹੋਵੇ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।